ਕੱਲ੍ਹ ਅਸੀਂ ਮਤਲਬ ਆਪਣੇ ਪਿੰਡ ਤੋਂ ਮੈਂ ਆਪਣੇ ਹਸਬੈਂਡ ਨੂੰ ਜਾਂਦੀ ਪਈ ਸੀ ਕੈਸ਼ ਦੇਣ ਵਾਸਤੇ।
ਕਿਹੜਾ ਪਿੰਡ ਸੀ?
ਹਾਂਜੀ, ਪਿੰਡ ਕਾਲਾ ਨੰਗਲ।
ਕੀ ਮਾਮਲਾ ਹੋਇਆ ਸਾਰਾ ਹੁਣ ਦੱਸੋ।
ਅਸੀਂ ਮਤਲਬ ਆਪਣੇ ਘਰੋਂ ਜਦੋਂ ਨਿਕਲੇ ਤੇ ਮਤਲਬ ਇਹ ਤਿੰਨ ਨੌਜਵਾਨ ਸਾਡਾ ਪਿੱਛਾ ਕਰਦੇ ਪਏ ਸੀ। ਜਦੋਂ ਅਸੀਂ ਘਰਾਂ ਤੋਂ ਥੋੜ੍ਹੀ ਮਤਲਬ ਦੂਰ ਗਏ ਤੇ ਇਹਨਾਂ ਨੇ ਮਤਲਬ ਸਾਡੇ ਉੱਪਰ ਹਮਲਾ ਕੀਤਾ। ਇੱਕ ਦੇ ਕੋਲ ਦਾਤਰ ਸੀ, ਉਹਨਾਂ ਨੇ ਮਤਲਬ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ ਸਿਰ 'ਤੇ। ਸਾਡੇ ਕੋਲ ਫੋਨ ਸੀ ਮੇਰੇ ਹੱਥ ਵਿੱਚ, ਮੇਰਾ ਫੋਨ ਡਿੱਗ ਗਿਆ, ਇਹਨਾਂ ਨੇ ਫੜ ਲਿਆ ਮੇਰੇ ਕੋਲੋਂ। ਅਤੇ ਦੀਦੀ ਮੇਰੇ ਨਾਲ ਸਿਸਟਰ ਇਨ ਲੋ ਸੀ, ਉਹਨਾਂ ਕੋਲ ਪਰਸ ਸੀ, ਵਿੱਚ ਡਾਕੂਮੈਂਟ ਸੀ, ਕੈਸ਼ ਸੀ। ਉਹਨਾਂ ਨੇ ਮਤਲਬ ਇਹ ਪਰਸ ਖੋਹ ਕੇ ਅਤੇ ਉਸੇ ਟਾਈਮ ਫਰਾਰ ਹੋ ਗਏ।
ਕਿੰਨਾ ਕੈਸ਼ ਸੀ ਵਿੱਚ?
ਕੈਸ਼ ਵਿੱਚ ਪੰਜਾਹ ਹਜ਼ਾਰ।
ਹੋ ਗਏ ਲੈ ਗਏ ਉਹਦੇ?
ਹਾਂਜੀ, ਖੋਹ ਕੇ ਲੈ ਗਏ।
ਕਿੰਨੇ ਫੋਨ ਤੁਹਾਡਾ?
ਫੋਨ ਦੋ ਹੀ, ਇੱਕ ਦੀਦੀ ਉਹਨਾਂ ਦਾ ਪਰਸ ਵਿੱਚ ਸੀ, ਇੱਕ ਮੇਰੇ ਹੱਥ ਵਿੱਚ ਸੀ।
ਤੇ ਪੁਲਿਸ ਕੰਪਲੇਂਟ?
ਹਾਂਜੀ, ਫਿਰ ਅਸੀਂ ਉਸੇ ਟਾਈਮ ਪੁਲਿਸ ਕੰਪਲੇਂਟ ਕੀਤੀ ਅਤੇ ਪੁਲਿਸ ਥਾਣਾ ਸਦਰ ਬਟਾਲਾ, ਇਹਨਾਂ ਦੀ ਟੀਮ ਨੇ ਚੌਵੀ ਘੰਟਿਆਂ ਦੇ ਵਿੱਚ ਵਿੱਚ ਮਤਲਬ ਕੀਤਾ ਉਹਨਾਂ ਨੂੰ ਕਾਬੂ।
ਫੜ ਲਿਆ?
ਅਤੇ ਹਾਂਜੀ, ਉਹਨਾਂ ਨੂੰ ਫੜ ਲਿਆ ਅਤੇ ਸਾਡਾ ਸਾਰਾ ਜਿਹੜਾ ਸਮਾਨ ਬਰਾਮਦ ਕੀਤਾ ਉਹਨਾਂ ਨੇ। ਅਤੇ ਅਸੀਂ ਉਸ ਟੀਮ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, thanks ਕਰਦੇ ਹਾਂ ਕਿ ਟੀਮ ਨੇ ਸਾਡਾ ਮਤਲਬ ਸਮਾਨ ਜੋ ਵੀ ਆ ਆਪਣੇ ਕੋਲ ਬਰਾਮਦ ਕੀਤਾ।
ਹਾਂਜੀ ਸਰ।
ਹਾਂਜੀ, ਮੈਂ ਦਵਿੰਦਰ ਸਿੰਘ ਕਾਲਾ ਨੰਗਲ ਤੋਂ ਜੀ, ਬਲਾਕ ਪ੍ਰਧਾਨ ਫਤਿਹਗੜ੍ਹ ਚੂੜੀਆਂ ਆਮ ਪਾਰਟੀ। ਸਾਡੇ ਪਿੰਡ ਕੱਲ੍ਹ, ਅਸੀਂ ਕੱਲ੍ਹ ਅੰਮ੍ਰਿਤਸਰ ਗਏ ਹੋਏ ਸੀਗੇ ਅਤੇ ਸਾਨੂੰ ਪਤਾ ਲੱਗਾ ਕਿ ਸਾਡੇ ਪਿੰਡ ਇੱਕ ਲੁੱਟ ਹੋਈ ਹੈ ਜੀ, ਖੋਹ ਹੋਈ ਹੈ। ਮੈਨੂੰ ਜਦੋਂ ਫੋਨ ਕੀਤਾ ਵੀ ਸਾਡੇ ਇਸ ਤਰ੍ਹਾਂ ਲੁੱਟ ਹੋ ਗਈ ਹੈ ਅਤੇ ਬੰਦੇ ਭੱਜ ਗਏ ਨੇ। ਮੈਂ ਕਿਹਾ ਤੁਸੀਂ ਕੋਈ ਗੱਲ ਨਹੀਂ, ਜੇ ਲੁੱਟ ਹੋ ਗਈ ਹੈ ਤਾਂ ਤੁਹਾਡਾ ਬਚਾਅ ਹੋ ਗਿਆ, ਅਤੇ ਕਹਿੰਦੇ ਸਾਨੂੰ ਮਾਰ ਦਾਤ ਮਾਰਨ ਲੱਗੇ ਸੀ, ਬਚਾਅ ਹੋ ਗਿਆ। ਔਰ ਅਸੀਂ ਉਸੇ ਵੇਲੇ ਫਿਰ ਮੈਂ ਫੋਨ ਕੀਤਾ ਜੀ ਐਸ ਐਸ ਸਾਹਿਬ ਸਰਦਾਰ ਸਦਰ ਵਾਲਿਆਂ ਨੂੰ, ਸਰ ਸੁਖਜਿੰਦਰ ਸਿੰਘ ਨੂੰ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੂਰੇ ਦਸ ਮਿੰਟ ਵਿੱਚ ਪੁਲਿਸ ਜਿਹੜੀ ਸਾਡੇ ਕਾਲੇ ਨਗਰ ਪਹੁੰਚ ਜਾਂਦੀ ਹੈ। ਇਹਨਾਂ ਕੋਲ ਸਾਰਾ ਰਿਪੋਰਟ ਕਰਕੇ ਕਿਸ ਤਰ੍ਹਾਂ ਕਿਹੋ ਜਿਹੇ ਬੰਦੇ ਕਿਸ ਤਰ੍ਹਾਂ ਸੀਗਾ, ਇਹਨਾਂ ਨੇ ਚੌਵੀ ਘੰਟੇ ਨਹੀਂ ਬਲਕਿ ਵੀਹ ਘੰਟੇ ਦੇ ਅੰਦਰ ਅੰਦਰ ਹੀ ਸਾਰੇ ਬੰਦੇ ਟਰੇਸ ਕਰ ਲਏ ਔਰ ਜਿੰਨੀ ਵੀ ਇਹਨਾਂ ਦੇ ਸਮਾਨ ਇਹਨਾਂ ਦਾ ਖੋਹ ਹੋਇਆ ਸੀ ਸਾਰਾ ਉਹਨਾਂ ਬਰਾਮਦ ਕਰ ਲਿਆ। ਔਰ ਅਸੀਂ ਧੰਨਵਾਦੀ ਹਾਂ ਸਦਰ ਬਟਾਲਾ ਪੁਲਿਸ ਦੇ, ਖਾਸ ਕਰਕੇ ਐਸ ਐਸ ਸਾਹਿਬ ਉਹਨਾਂ ਦੇ ਸਾਰੀ ਇੰਨੀ ਟੀਮ ਦੇ, ਕਿ ਇੰਨੀ ਕਰੰਟ ਐਕਸ਼ਨ ਲੈ ਕੇ ਇਹਨਾਂ ਨੇ ਜਿਹੜੇ ਮੁਲਜ਼ਮ ਫੜੇ ਆ, ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਔਰ ਅਸੀਂ ਇਹਨਾਂ ਦੇ ਕੰਮ 'ਤੇ ਬਹੁਤ ਖੁਸ਼ ਹਾਂ। ਹਾਂਜੀ।
ਮੈਂ ਐਸ I Sukhjinder Singh, S H O Sadar Batala. ਕੱਲ੍ਹ ਇੱਕ ਸੂਚਨਾ ਪ੍ਰਾਪਤ ਹੋਈ ਸੀ ਆਪਣੇ ਗੀਤਾ ਅਤੇ ਉਹਦੀ ਨਨਾਣ ਜਿਹੜੇ ਸੀ ਆਪਣੇ ਪਿੰਡ ਕਾਲਾ ਨੰਗਲ ਤੋਂ ਜਾ ਰਹੇ ਸੀ ਅ, ਸ਼ੂਗਰ ਮਿਲ ਬਟਾਲਾ ਨੂੰ, ਅਤੇ ਤਿੰਨ ਨੌਜਵਾਨ ਮੋਟਰਸਾਈਕਲ 'ਤੇ ਆਏ। ਇਹਨਾਂ ਨੇ ਅ, ਦਾਤਰ ਦੀ ਨੋਕ 'ਤੇ ਉਹਨਾਂ ਕੋਲੋਂ ਕਰੀਬ ਪੰਜਾਹ ਹਜ਼ਾਰ ਰੁਪਏ ਔਰ ਦੋ ਮੋਬਾਇਲ ਤੇ ਹੋਰ ਉਹਨਾਂ ਦੇ ਦਸਤਾਵੇਜ਼ੀ ਇਹ ਖੋਹ ਕਰਕੇ ਤੇ ਫਰਾਰ ਹੋ ਗਏ ਸੀ। ਇਹ ਸੂਚਨਾ ਮਿਲਣ ਤੋਂ ਬਾਅਦ ਏਐਸਆਈ ਦਵਿੰਦਰ ਸਿੰਘ ਵੱਲੋਂ ਮੁਕੱਦਮਾ ਦਰਜ ਕਰਕੇ ਇਹਦੀ ਤਫਤੀਸ਼ ਕੀਤੀ ਗਈ। ਜੋ ਟੈਕਨੀਕਲ ਆਧਾਰ 'ਤੇ ਜਿਹੜੇ ਦੋਸ਼ੀ ਪਾਏ ਗਏ ਸਨ, ਉਹ ਸਾਰੀ ਪਿੰਡ ਦੇ ਹੈਗੇ ਆਪਣੇ ਜੋਬਨਪ੍ਰੀਤ ਸਿੰਘ, ਰਵਿੰਦਰ ਸਿੰਘ ਰਾਂਝਾ, ਆਕਾਸ਼ਦੀਪ ਸਿੰਘ। ਇਹਨਾਂ ਨੂੰ ਨੋਮੀਨੇਟ ਕਰਕੇ ਇਹਨਾਂ ਨੂੰ ਅਰੈਸਟ ਕੀਤਾ ਆ। ਅਰੈਸਟ ਕਰਕੇ ਇਹਨਾਂ ਪਾਸੋਂ ਇਹਨਾਂ ਵੱਲੋਂ ਜੋ ਮੋਟਰਸਾਈਕਲ ਵਰਤਿਆ ਮ- ਵਾਰਦਾਤ ਦੇ ਵਿੱਚ, ਦਾਤਰ, ਕੁਝ ਕਰੰਸੀ, ਮੋਬਾਇਲ, ਇਹ ਸਾਰਾ ਕੁਝ ਰਿਕਵਰ ਕੀਤਾ। ਇਹਨਾਂ ਕੋਲ ਪੁੱਛਗਿੱਛ ਚੱਲ ਰਹੀ ਹੈ।
ਪੁੱਛਗਿੱਛ ਤੋਂ ਬਾਅਦ ਜੋ ਵੀ ਹੋਰ ਵੀ ਖੁਲਾਸੇ ਹੋਣ ਦੀ ਅ, ਉਮੀਦ ਹੈ ਇਹਨਾਂ ਕੋਲੋਂ, ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਕੋਲ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਪਹਿਲੋਂ ਵੀ ਰਿਕਾਰਡ ਇਹਨਾਂ ਦਾ ਖਰਾਬ ਹੀ ਹੈ। ਇਹਨਾਂ ਦੇ ਅਗੇਂਸਟ ਪਹਿਲੋਂ ਵੀ ਕਈ ਕੁਛ ਹੈਗਾ ਹੈ, ਉਹ ਵੀ ਕਲੀਅਰ ਕਰ ਰਹੇ ਹਾਂ ਆਪਾਂ। ਕਲੀਅਰ ਹੋਣ ਤੋਂ ਬਾਅਦ ਫਿਰ ਤੁਹਾਡੇ ਨੋਟਿਸ 'ਚ ਲਿਆਵਾਂਗੇ। ਹੁਣ ਦਾਤਰ ਵਿਖਾ ਕੇ ਉਹ ਜੇ ਉਹ ਨਾ ਇਹਨਾਂ ਨੂੰ ਅਹ, ਆਪਣਾ ਸਮਾਨ ਦਿੰਦੀਆਂ ਤੇ ਦਾਤਰ ਮਾਰ ਵੀ ਸਕਦੇ ਸੀ ਉਹਨਾਂ ਨੂੰ। ਦਾਤਰ ਇਹਨਾਂ ਨੇ ਵਿਖਾਇਆ ਵੀ ਉਹਨਾਂ ਨੂੰ ਤੇ ਉਹਨਾਂ ਤੇ ਵਾਰ ਵੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਇਹ ਡਰਦੇ ਇਹਨਾਂ ਨੂੰ ਇਹ ਡਰਦੇ ਭੈ ਤੋਂ ਹੀ ਉਹਨਾਂ ਨੇ ਸਮਾਨ ਦੇ ਦਿੱਤਾ ਸਾਰਾ ਉਹਨਾਂ ਨੂੰ।
ਕੋਈ ਕਾਰਵਾਈ ਕੀਤੀ?
ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ ਇੱਕ ਸੌ ਦੋ ਅੰਡਰ ਸੈਕਸ਼ਨ ਤਿੰਨ ਸੌ ਚਾਰ ਬਲੀਕ ਦੋ ਤਿੰਨ ਬਲੀਕ ਪੰਜ, ਜਿਹੜੀ ਪਹਿਲੋਂ ਤਿੰਨ ਸੌ ਉਨਾਸੀ ਬੀ ਟੂ ਹੁੰਦੀ ਸੀ, ਉਹਦੇ ਤਹਿਤ ਏ ਐਸ ਰਵਿੰਦਰ ਸਿੰਘ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ, ਜਿਸ ਵਿੱਚ ਤਫਤੀਸ਼ ਕੀਤੀ ਜਾ ਰਹੀ ਹੈ।
ਇਹਨਾਂ ਦੀ ਗ੍ਰਿਫਤਾਰੀ ਕਿੱਥੋਂ ਪਾਈ ਹੈ?
ਇਹਨਾਂ ਦੀ ਗ੍ਰਿਫਤਾਰੀ ਜਿਹੜੀ ਆ, ਇਹ ਇੱਧਰਲੀ ਸਾਈਡ ਤੋਂ, ਮਿੱਲ ਵਾਲੀ ਸਾਈਡ ਤੋਂ ਹੀ ਜਿਹੜੀ ਹੋਈ ਆ, ਕਿਉਂਕਿ ਇੱਧਰ ਹੀ ਇਹ ਆਪਣੀ ਹੋਰ ਵੀ ਵਾਰਦਾਤਾਂ ਵਾਸਤੇ ਕੋਈ ਤਿਆਰੀ ਦੇ ਚੱਕਰ 'ਚ ਸੀ, ਜਿੱਥੋਂ ਇਹਨਾਂ ਨੂੰ ਕਾਬੂ ਕੀਤਾ ਗਿਆ।
ਸਰ, ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਸਹਾਰੀ ਦੇ ਰਹਿਣ ਵਾਲੇ ਨੇ ਤਿੰਨੇ ਹੀ, ਤੇ ਤਿੰਨਾਂ ਨੇ ਪ੍ਰਪੋਜ਼ਲ ਬਣਾ ਕੇ ਤੇ ਪਲਾਨਿੰਗ ਕਰਕੇ।